1200 ਬੰਦੇ ਨੂੰ ਆ ਜਿਹੜੀ ਨਵੀਂ ਬਿਲਡਿੰਗ ਨਾਲ ਕਾਤਨ ਹੋਇਆ ਨਮਾ ਜਿਹੜਾ ਜਿਹੜਾ ਪ੍ਰੋਡਕਸ਼ਨ ਦੀ ਜਿਹੜੀ ਬਿਲਡਿੰਗ ਬਣੀ ਹੈ 1200 ਬੰਦੇ ਨੂੰ ਰੋਜ਼ਗਾਰ ਨਵੇਂ ਨੂੰ ਮਿਲੂਗਾ 1200 ਮੁੰਡੇ ਕੁੜੀਆਂ ਨੂੰ ਕੁਝ ਮੁੰਡੇ ਮੈਨੂੰ ਮਿਲੇ ਜਿਹੜੇ ਜਿਨ੍ਹਾਂ ਦਾ ਕੋਈ ਸਰਵਿਸ ਰੂਲ ਦੀ ਪ੍ਰੋਬਲਮ ਸੀ ਪੁਰਾਣੀ ਸਰਕਾਰ ਨੇ ਕੋਈ ਰਿੱਕਾ ਪਾ ਰੱਖਿਆ ਸੀ ਉਹਨਾਂ ਨੂੰ ਅਸੀਂ ਕਲੀਅਰ ਕਰਕੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਨੌਕਰੀਆਂ ਤੇ ਰੱਖ ਲਿਓ ਅੱਜ ਮੇਰੇ ਤੇ ਫੁੱਲ ਜੁਟਰੇ ਸੀ ਅੱਜੋ ਮੈਨੂੰ ਵਧਾਈ ਦੇਣ ਆਏ ਹੋਏ ਸੀ ਸੋਹਣੀ ਹੋਣੀ ਪੰਜਾਬ ਧਰਨਿਆਂ ਵਾਲਾ ਟੈਂਕੀਆਂ ਤੇ ਚੜਨ ਵਾਲਾ ਪੰਜਾਬ ਜਿਹੜਾ ਉਹਦੇ ਉਹਨਾਂ ਦੇ ਨੌਜਵਾਨਾਂ ਦੇ ਹੱਥਾਂ 'ਚ ਹੁਣ ਫੁੱਲ ਆਉਣ ਲੱਗ ਗਏ ਇਹ ਬਹੁਤ ਖੁਸ਼ੀ ਦੀ ਗੱਲ ਹੈ ਇਹ ਤਾਂ ਹੋਊਗਾ ਜੇ ਨੀਅਤ ਸਾਫ਼ ਹੋਊਗੀ ਨਹੀਂ ਤਾਂ ਪਹਿਲਾਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਵੀਰੋ ਉਹਨਾਂ ਦੀ ਨੀਅਤ ਖਾਲੀ ਸੀ ਨiyet ਸਾਫ ਹੋਵੇ ਨiyet ਭਰੀ ਹੋਵੇ ਖਜ਼ਾਨਾ ਵੀ ਨਾਲ ਭਰੇ ਹੀ ਰਹਿੰਦਾ ਹੈ ਨੀਤਾਂ ਨੂੰ ਮਰਾਦਾ ਆਪਣੇ ਕਹਿੰਦੇ ਆ ਪੰਜਾਬੀ ਚ ਸੋ ਹੁਣ ਵੇਰਕਾ ਜਿਹੜਾ ਉਹ ਕੱਲਾ ਹੁਣ ਪੰਜਾਬ ਦਾ ਨਹੀਂ ਅਸੀਂ Amazon ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ ਜਿਹੜੇ ਈ-ਕਾਮਰਸ ਦੇ ਵੇਚਣ ਵਾਲੇ ਉਹਨਾਂ ਤੇ ਵੀ ਵੇਰਕਾ ਅਸੀਂ ਲਾਂਚ ਕਰ ਰਹੇ ਹਾਂ ਤੇ ਵੇਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ ਬੇਰ ਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ ਪੂਰੀ ਦੁਨੀਆ ਚ ਬੇਰ ਕਾ ਜਿਹੜਾ ਉਹਦਾ ਪ੍ਰੋਡਕਟ ਜਾਨ ਕੇ ਤੇ ਮਿਲ ਲਗੇ ਉੱਤੇ ਔਰ ਲੋਕੀ ਚਾਹੁੰਦੇ ਆ ਦੇਖੋ ਪੰਜਾਬੀ ਪੂਰੀ ਦੁਨੀਆ ਚ ਹੈ ਉਹ ਚਾਹੁੰਦੇ ਆ ਸਾਡੇ ਪੰਜਾਬ ਤੋਂ ਬਣੀ ਹੋਈ ਕੀਚੀ ਆ ਜਾਏ ਕੋਈ ਪੇਕਿਆਂ ਤੋਂ ਆ ਜਾਏ ਠੰਡੀ ਹਵਾ ਦਾ ਬੁੱਲਾ ਤਾਂ ਉਹ ਉਹਦੀ ਧਰ ਲੈਣਗੇ ਰੇਟ ਨਹੀਂ ਪੁੱਛਦੇ ਉਹ ਆਪਦੀ ਟੋਕਰੀ ਚ ਧਰ ਲੈਣਗੇ ਸਾਗ ਹੈ ਦਾਲ ਮੱਖਣੀ ਹੈ ਇਸ ਤੋਂ ਇਲਾਵਾ ਬੇਰ ਕਾ ਦੀਆਂ ਜਿੰਨੀਆਂ ਵੀ ਚਾਹੇ ਖੀਰ ਹੈ ਚਾਹੇ ਪਨੀਰ ਹੈ ਜਿੰਨੀਆਂ ਵੀ ਪ੍ਰੋਡਕਟ ਨੇ ਉਹ ਬਹੁਤ ਜ਼ਿਆਦਾ ਪ੍ਰਵਾਨਿਤ ਨੇ ਅਸੀਂ ਦੀਵਾਲੀ ਵੇਲੇ ਜਿਹੜਾ ਆਮ ਤੌਰ ਤੇ ਜਿਹੜਾ ਫਾਰਮਲ ਸਰਕਾਰ ਵੱਲੋਂ ਗਿਫਟ ਜਾਂਦੇ ਨੇ ਵੱਡੇ ਵੱਡੇ ਜਿਹੜੇ ਮਨਿਸਟਰਾਂ ਨੂੰ ਜਾਂ ਜੱਜਸ ਨੂੰ ਜਾਂ ਅਫਸਰਾਂ ਨੂੰ ਅਸੀਂ ਉਹਦੇ ਵਿੱਚ ਬੇਰਕਾ ਵਾਲੀ ਟੋਕਰੀ ਲਾ ਰੱਖਿਆ ਇੱਕ ਬੇਰਕਾ ਦੀ ਟੋਕਰੀ ਫੜਾ ਦਿੰਦੇ ਆ ਉਹ ਕੋ ਦੁਬਾਰਾ ਕਹਿੰਦੇ ਨੇ ਕਹਿੰਦੇ ਜੀ ਇੱਕ ਹੋਰ ਮਿਲ ਜੂ ਇਹ ਬੜੀ ਵਧੀਆ ਚੀਜ਼ ਆਈ ਨੇ ਆਪਾਂ ਗਿਫਟ ਨੂੰ ਐਂ ਤਾ ਤਾ ਤਰ ਦਿੰਨਿਆ ਦੇਖ ਲਿਓ ਯਾਰ ਕੀ ਹੋਊਗਾ ਕਿਹੜਾ ਕੋ ਕੰਮ ਆਉਣ ਵਾਲੀ ਚੀਜ਼ ਆ ਕੋਲੀ ਪਲੇਟ ਹੋਊ ਕੋਈ ਚਲੋ ਬਹੁਤ ਐ ਅਸੀਂ 베ਰਕਾ ਦੀ ਪੂਰੀ ਟੋਕਰੀ ਬਣਾਈ ਹੋਈ ਐ ਅਸੀਂ ਜੇ ਕੋਈ ਗੈਸਟ ਆ ਜਾ ਸਾਡੇ ਕੋਈ ਕੋਈ ਬਾਹਰਲੇ ਮੁਲਕ ਆਲਾ ਇਨਵੈਸਟਰ ਆ ਜਾਏ ਇੱਕ ਦਰਬਾਰ ਸਾਹਿਬ ਦਾ ਜਿਹੜਾ 골ਡ ਪਲੇਟਡ ਮਾਡਲ ਬਣਾਇਆ ਹੋਇਆ ਇਹ ਕੋ ਦਿੰਨੇ ਆ ਨਾਲ ਇੱਕ 베ਰਕਾ ਦੀ ਅਸੀਂ ਉਹਨਾਂ ਨੂੰ ਕਹਿੰਨਾ ਇਹਨੂੰ ਘਰੇ ਜਾ ਕੇ ਰੱਖ ਲਈ ਇਨੂੰ ਕਰੇ ਜਾ ਕੇ ਖਾ ਲਈ ਸੋ ਇਸ ਕਰਕੇ ਇਹ ਜਿਹੜਾ ਪ੍ਰੋਡਕਸ਼ਨ ਹੈ ਆਪਣੀ ਇਹ ਜਿਹੜਾ ਪੰਜਾਬ ਦੀ ਜਿਹੜੀ ਇਥੋਂ ਦੀ ਬਣੀ ਹੋਈ ਚੀਜ਼ ਹੈ ਪੂਰੀ ਦੁਨੀਆ ਚ ਪ੍ਰਵਾਨਿਤ ਹੈ ਸੋ ਮੈਂ ਬਹੁਤ ਬਹੁਤ ਵਧਾਈਆਂ ਦਿੰਨਾ ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਪੁਰਾਣਾ ਬੇਰਕਾ ਬਹੁਤ ਚਿਰ ਪਹਿਲਾਂ ਸ਼ੁਰੂ ਹੋਇਆ ਸੀ ਵੱਧਦਾ ਵੱਧਦਾ ਅੱਜ 235000 ਲੀਟਰ ਜਿਹੜਾ ਆ ਜਿਹੜਾ ਹੁਣ ਪਲਾਂਟ ਦਾ ਉਤपादन ਕੀਤਾ ਹੈ ਇਹ ਲੱਸੀ ਦਹੀਂ ਮਿੱਠਾ ਦੁੱਧ ਇਹ ਉਹਨੂੰ ਬਣਾਊਗਾ ਜੀ 235000 ਕਿਉਂਕਿ 베ਰਕਾ ਜਿਹੜੀ ਹੈ ਕਿਸਾਨਾਂ ਦੇ ਸਹਿਯੋਗ ਨਾਲ ਚੱਲਦੀ ਹੈ ਤਾਂ ਉਹਨਾਂ ਨੂੰ ਵੀ ਫਾਇਦਾ ਹੋਊਗਾ ਉਹਨਾਂ ਨੂੰ ਵੀ ਫਾਇਦਾ ਹੋਊਗਾ ਔਰ ਪਾਣੀ ਜਿਹੜਾ ਟ੍ਰੀਟਡ ਹੋਊਗਾ 8 ਲੱਖ ਲੀਟਰ ਪਾਣੀ ਜਿਹੜਾ ਉਹ ਟ੍ਰੀਟਡ ਹੋਊਗਾ 3-4 ਲੱਖ ਇਹ ਕਹਿੰਦੇ ਸਾਡੇ ਇੱਥੇ ਲੋਨ ਵਗੈਰੇ ਇਸਤੇਮਾਲ ਕੀਤਾ ਜਾਂਦਾ ਬਾਕੀ ਟ੍ਰੀਟਡ ਵਾਟਰ ਜਿਹੜਾ ਕੋਈ ਪੋਲੂਟਡ ਨਹੀਂ ਟ੍ਰੀਟਡ ਵਾਟਰ ਜਿਹੜਾ ਉਹ ਬਾਹਰ ਜਾਊਗਾ ਕੋਈ ਪੋਲੂਸ਼ਨ ਨਹੀਂ ਕਰ ਦੇ ਸੋ ਆਪਾਂ ਨੇ ਇਹ ਤਰੱਕੀਆਂ ਵਾਲੇ ਪਾਸੇ ਨੂੰ ਲੈ ਕੇ ਜਾਣਾ ਕਿਉਂਕਿ ਖੇਤੀ ਦੇ ਜੇ ਸਭ ਤੋਂ ਨੇੜੇ ਖੇਤੀ ਦੇ ਜੇ ਸਭ ਤੋਂ ਨੇੜੇ ਕੋਈ ਧੰਦਾ ਹੈ ਤਾਂ ਇਹ ਡੇਰੀ ਵਾਲਾ ਹੈ ਕਿਉਂਕਿ ਇਹ ਸਾਨੂੰ ਆਉਂਦਾ ਕਿਉਂਕਿ ਆਪਾਂ ਪਹਿਲਾਂ ਹੁੰਦਾ ਹੀ ਸੀਗਾ ਕਿ ਝੋਨਾ ਲੱਗਿਆ ਕਣਕ ਤੇ ਬਰਸੀਮ ਵਾਸਤੇ ਸਾਡੇ ਵੱਲ ਉਧਰ ਉਹਨੂੰ ਇਧਰ ਬਰਸੀਮ ਕਹਿ ਦਿੰਦੇ ਆ ਉਧਰ ਲੂਸਣ ਕਹਿ ਦਿੰਦੇ ਸਾਡੇ ਵੱਲ ਚਾਰਾ ਉਹੀ ਤੇ ਉਹਦੇ ਵਾਸਤੇ ਲੱਗ ਇੱਕ ਬਿੱਗਾ ਦੋ ਬਿੱਗੇ ਪਰ ਰੱਖੇ ਹੁੰਦੇ ਸੀ ਕੋਈ ਮੱਜਾਂ ਨੇ ਅ ਮੱਜਾਂ ਦੁੱਧ ਆਪਣਾ ਘਰ ਦਾ ਹੁੰਦਾ ਸੀਗਾ ਤੇ ਸਬਜ਼ੀਆਂ ਉਹਦੇ ਘਰ ਦੀਆਂ ਹੁੰਦੀਆਂ ਸੀ ਹੁਣ ਥੋੜਾ ਜਿਹਾ ਕਮਰਸ਼ੀਅਲਾਈਜ਼ ਹੋ ਗਿਆ ਕੰਮ ਸੋ ਹੁਣ ਵੀ ਮੈਂ ਤੁਹਾਨੂੰ ਇਹ ਕਹਿਣਾ ਕਿ ਅਸਲੀ ਜਿਹੜੀ ਜਿਹੜਾ ਦੁੱਧ ਹੈ ਅਸਲੀ ਜਿਹੜੀਆਂ ਸਬਜ਼ੀਆਂ ਨੇ ਉਹ ਆਪਣੇ ਘਰੇ ਉਗਾਓ ਆਪਣੇ ਪਰਿਵਾਰ ਲਈਗਾਓ ਬਿਮਾਰੀਆਂ ਤੋਂ ਬਚੋ ਔਰ ਇਹ ਨਾ ਕਹਿਦਿਆ ਕਰੋ ਕਿਆ ਆਪਣੇ ਘਰ ਵਾਸਤੇ ਨੇ ਇਹ ਤੇ ਸਪਰੇਅ ਕਰਦੇ ਆਂ ਜੀ ਤੇ ਜਿਹੜੀਆਂ ਉਹ ਜਾਣਗੀਆਂ ਸਪਰੇਅ ਵਾਲੀਆਂ ਉਹ ਵੀ ਕਿਸੇ ਦਿਨ ਕਿਸੇ ਦੇ ਘਰੀ ਜਾਣਗੀਆਂ ਕਿਸੇ ਨਾ ਕਿਸੇ ਦੀ ਰਸੋਈ 'ਚ ਜਾਣਗੀਆਂ ਜੇ ਸਾਰਾ ਪੰਜਾਬ ਸਿਹਤਮੰਦ ਰਹੂਗਾ ਤਾਂ ਤਰੱਕੀ ਕਰਾਂਗੇ ਜੀ ਇਕੱਲੇ ਆਪ ਰਹਿ ਕੇ ਤਕ ਤਕੀ ਹੋ ਨਹੀਂ ਸਕਦੀ ਸੋ ਮੈਂ ਅੱਜ ਦਿਨ ਚੁਣਿਆ ਇਸ ਕਰਕੇ ਕਿ ਹੁਣ ਇਹ ਤਿਆਰ ਹੈ ਜਿਹੜਾ ਪਲਾਂਟ ਹੈ ਔਰ ਮੈਨੂੰ ਪਤਾ ਲੱਗਿਆ ਮੇਅਰ ਸਾਹਿਬ ਨੇ ਰਿੰਟੂ ਸਾਹਿਬ ਨੇ ਔਰ ਸਾਰੇ ਨੇ ਰਲ ਕੇ ਜੋ ਸਾਡੀ ਇੱਥੇ ਸਥਾਨਕ ਜਿਹੜੀ ਕਾਰਪੋਰੇਸ਼ਨ ਹੈ ਉਹਨਾਂ ਨੇ ਬੂਥ ਵਗੈਰਾ ਵੀ ਜਿਹੜੇ ਨੇ ਉਹਨਾਂ ਵਾਸਤੇ ਜਗ੍ਹਾ ਲੋਟ ਕੀਤੀ ਹੈ ਤੇ ਤੁਹਾਨੂੰ ਹਰ ਜਗ੍ਹਾ ਤੋਂ ਗਰਮੀਆਂ ਆਉਣ ਗਿਆ ਗਰਮੀਆਂ ਚ ਵੇਰਕਾ ਤੋਂ ਵਧੀਆ ਦੁੱਧ ਵੇਰਕਾ ਤੋਂ ਵਧੀਆ ਖੀਰ ਵੇਰਕਾ ਤੋਂ ਵਧੀਆ ਪਿੰਨੀਆਂ ਵੇਰਕਾ ਤੋਂ ਵਧੀਆ ਪੰਜੀਰੀ ਕਿਤੇ ਨਹੀਂ ਮਿਲ ਸਕਦੀ ਇਹ ਸਾਡਾ ਆਪਣਾ ਕਰਦਾ ਪ੍ਰੋਡਕਟ ਹੈ ਤੁਸੀਂ ਹੈਰਾਨ ਹੋ ਜਾਓਗੇ ਕਿਸਾਨ ਅਸੀਂ ਕਲਕੱਤੇ ਦੇ ਜਮਾ ਸੈਂਟਰ ਦੇ ਵਿੱਚ ਕੋਲਕਾਤਾ ਦੇ ਸੈਂਟਰ ਚ ਵੇਰਕਾ ਦੀ ਬਹੁਤ ਵੱਡੀ ਬਿਲਡਿੰਗ ਬਹੁਤ ਵੱਡਾ ਦਫ਼ਤਰ ਅਸੀਂ ਲੱਭਿਆ ਲੱਭਿਆ ਮਤਲਬ ਇੱਕ ਟਾਈਮ ਸੀਗਾ ਜਦੋਂ ਆ ਅਸਾਮ ਸਿਲੀਗੁੜੀ ਆ ਨਾਰਥ-ਈਸਟ ਦੀ ਜਿਹੜੇ ਸਟੇਟਾਂ ਨੇ ਇਧਰਲੇ ਪਾਸੇ ਵੇਰਕਾ ਦਾ ਪਾਊਡਰ ਵਾਲਾ ਦੁੱਧ ਬਹੁਤ ਜ਼ਿਆਦਾ ਫੇਮਸ ਸੀਗਾ ਉਥੇ ਦਫ਼ਤਰ ਜੀ ਆਪਣਾ ਭੁੱਲ ਪਾਲੀ ਗਏ ਅਸੀਂ ਹੁਣ ਲੱਭਿਆ ਹੋਣ ਹੁਣ ਅਸੀਂ ਮਤਲਬ ਉਹਨੂੰ ਚਲਾ ਕੇ ਅਸੀਂ ਉਧਰਲੇ ਪਾਸੇ ਵੀ ਜਿਹੜਾ ਉਹਨੂੰ ਲੈ ਕੇ ਜਾਵਾਂਗੇ ਕਿਤਾ ਕੇ ਪੂਰੇ ਦੇਸ਼ ਦੇ ਵਿੱਚ ਜਿਹੜਾ ਬੇਰਕਾ ਜਿਹੜਾ ਉਹ ਆਪਦਾ ਨਾਮ ਤਾਂ ਪਹਿਲਾਂ ਹੀ ਬਣਿਆ ਹੋਇਆ ਹੈ ਬਸ ਇਹ ਵੀ ਮਾਰਕੀਟਿੰਗ ਦੀ ਲੋੜ ਹੈ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਤੁਸੀਂ ਦੂਰੋਂ ਚੱਲ ਕੇ ਆਏ ਹੋ ਜਿਹੜੇ ਕਿਸਾਨ ਨੇ ਉਹਨਾਂ ਦਾ ਮੈਨੂੰ ਪਤਾ ਹੈ ਅੱਗੇ ਜਾ ਕੇ ਹੁਣ ਧਾਰਾਂ ਦਾ ਟਾਈਮ ਵੀ ਹੋ ਗਿਆ ਸੋ ਕਈ ਵਾਰੀ ਹੱਥ ਵੀ ਪਈਆਂ ਹੁੰਦੀਆਂ ਮੱਜਾਂ ਸੋ ਜਾਣਾ ਹੀ ਪੈਂਦਾ ਸੋ ਇਸ ਕਰਕੇ ਮੈਂ ਸਿਰਫ ਮੁਬਾਰਕ ਦੇਣ ਹੀ ਆਇਆ ਤੁਹਾਨੂੰ ਕੋਈ ਲੰਬੇ ਚੌੜੇ ਭਾਸ਼ਣ ਦੇਣ ਨਹੀਂ ਆਇਆ ਔਰ ਜੇ ਤੁਹਾਨੂੰ ਚੰਗਾ ਲੱਗਦਾ ਹੈ ਕਿ ਹਾਂ ਯਾਰ ਪੰਜਾਬ ਰੋਜ਼ ਕੁਛ ਨਾ ਕੁਛ ਨਵਾਂ ਕਰੀ ਜਾਂਦਾ ਹੈ ਪੰਜਾਬ ਚ ਰੋਜ਼ ਕਿਤੇ ਨਾ ਕਿਤੇ ਭਗਵਾਨਤਮਾਨ ਹੋਰੀ ਸਕੂਲ ਦਾ ਧਾਢਾਟਨ ਕਰੀ ਜਾਂਦੇ ਹੁੰਦੇ ਨੇ ਕਦੇ ਨੌਕਰੀਆਂ ਦੇਈ ਜਾਂਦੇ ਹੁੰਦੇ ਨੇ 54000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਾਈ ਛੋਟਾ ਛੋਟਾ ਵੱਡਾ ਭਾਈ 52000 ਆਰ ਨੌਕਰੀ ਸਰਕਾਰੀ ਕੱਲਾ ਕੱਲਾ ਅੰਕੜਾ ਪਿਆ ਜੀ ਸੋ ਉਹਨਾਂ ਤੇ ਯਕੀਨ ਨਾ ਕਰਿਆ ਕਰੋ ਉਹ ਤਾਂ ਬੋਲੀ ਜਾਂਦੇ ਰਹਿੰਦੇ ਨੇ ਪੁੱਛੀ ਵੀ ਬੋਲੀ ਜਾਂਦੇ ਰਹਿੰਦੇ ਨੇ ਉਹਨਾਂ ਕੋਲੇ ਵਿਚਾਰਾਂ ਕੋਲੇ ਕੋਈ ਮੁੱਦਾ ਉਹਨਾਂ ਕੋਲੇ ਹੈ ਨਹੀਂ ਆਪਸ ਚ ਲੜੀ ਜਾਂਦੇ ਰਹਿੰਦੇ ਨੇ ਉਹ ਤੂੰ ਤਾਂ ਹੁਣ ਛੋਟਾ ਜਿਹਾ ਸੀ ਜੋ ਮੈਂ ਆਇਆ ਤੋ ਤੂੰ ਕਹਿੰਦਾ ਹੁਣ ਜਾਣ ਵਾਲਾ ਮੈਂ ਆ ਗਿਆ ਹੁਣ ਉਹ ਤਾਂ ਇਹ ਜੇ ਕੰਮਾਂ ਚ ਪਏ ਹੋਏ ਨੇ ਠੀਕ ਹੈ ਨਾ ਉਹਨਾਂ ਦੀ ਆਪਸ ਦੀਆਂ ਲੜਾਈਆਂ ਆ ਉਹਨਾਂ ਦੀ ਲੜਾਈ ਕੁਰਸੀ ਵਾਸਤੇ ਆ ਸਾਡੀ ਲੜਾਈ ਤੁਹਾਡੇ ਬੱਚਿਆਂ ਦੇ ਫਿਊਚਰ ਵਾਸਤੇ ਆ ਬਸ ਇਨਾਕ ਫਰਕ ਆ ਬਸ ਉਹ ਲੜੀ ਜਾਣ ਜੋ ਮਰਜੀ ਕਰੀ ਜਾਣ ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਨਾ ਇੱਕ ਵਾਰੀ ਫੇਰ ਸਾਰੇ ਸਟਾਫ ਨੂੰ ਜਿਨ੍ਹਾਂ ਨੇ ਬਹੁਤ ਬਹੁਤ ਐਫਰਟਸ ਕੀਤੀਆਂ ਨੇ ਬਹੁਤ ਅੱਗੇ ਹੋਰ ਵੀ ਇਹ ਕੋਈ ਕੋਈ ਐ ਨਹੀਂ ਹੈਗਾ ਵੀ ਬਸ ਸਵੇਰ ਕਾ ਕੰਪਲੀਟ ਹੋ ਗਿਆ ਕੱਲ ਨੂੰ ਮੇਰੇ ਕੋਲੇ ਫੋਰ ਕੋਈ ਵੱਡਾ ਵੱਡਾ ਲੈ ਕੇ ਆਉਂਗੇ ਪ੍ਰੈਜੈਂਟੇਸ਼ਨ ਕਿ ਜੀ ਇਹਨੂੰ ਇਸ ਤਰ੍ਹਾਂ ਇੱਕ ਲੇਟੈਸਟ ਮਸ਼ੀਨ ਆਈ ਹੈ ਉਹਦੇ ਨਾਲ ਆਹ ਕਰਨਾ ਉਹ ਦੇ ਦਿਆਂਗੇ ਗੁਰੂ ਸਾਹਿਬ ਦੀ ਨਗਰੀ ਵਾਸਤੇ ਕੋਈ ਅਸੀਂ ਰਕਮ ਦੇਖਣੀ ਐ ਇੱਥੋਂ ਤਾਂ ਲੋਕ ਮੰਗਣ ਆਉਂਦੇ ਆ ਬਾਬਿਓ ਇੱਥੇ ਤਾਂ ਦੁਨੀਆ ਲੱਖਾਂ ਦੁਨੀਆ ਇੱਥੋਂ ਮੰਗਣ ਆਉਂਦੀ ਐ ਇਸ ਦਰ ਤੋਂ ਤੇ ਇਸ ਦਰ ਇਸ ਦਰ ਵਾਲਿਆਂ ਨੂੰ ਮੈਂ ਕਹਿਣਾ ਚਾਹਨਾ ਕਿ ਭਾਈ ਅੰਮ੍ਰਿਤਸਰ ਵਾਲਿਓ ਮੰਗ ਪੱਤਰ ਨਾ ਕਹਿਆ ਕਰੋ ਨੂੰ ਹੱਕ ਪੱਤਰ ਕਹਿਆ ਕਰੋ ਤੁਹਾਡਾ ਹੱਕ ਬਣਦਾ ਸੋ ਤੁਹਾਡਾ ਹੱਕ ਬਣਦਾ ਤੁਹਾਡਾ ਹੱਕ ਆ ਸੋ ਇਸ ਕਰਕੇ ਤੁਹਾਨੂੰ ਹੋ ਜੇ ਨੇ ਜਦੋਂ ਇੱਥੇ ਆ ਕੇ ਕੋਈ ਉਦਘਾਟਨ ਕਰਦਿਆਂ ਚਾਹੇ ਸਕੂਲ ਆਫ ਫੈਮਿਨੈਂਸ ਚਾਹੇ ਹੋ ਕੋਈ ਹੋਰ ਫੰਕਸ਼ਨ ਹੋਵੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਾਂ ਧਰਤੀ ਉਹੀ ਇਹੋ ਜੀ ਹੈ ਕਿ ਇੱਥੇ ਸ਼ਾਂਤੀ ਵੀ ਮਿਲਦੀ ਹੈ ਇੱਥੇ ਆ ਕੇ ਦੇਸ਼ ਭਗਤੀ ਦਾ ਜਜ਼ਬਾ ਵੀ ਜਿਹੜਾ ਉਹ ਨਾਲ-ਨਾਲ ਜਿਹੜਾ ਉਹ ਜਾਗਦਾ ਹੈ ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਅੱਜ ਦੇ ਇਸ ਨਵੇਂ ਪ੍ਰੋਡਕਟ ਦੇ ਲਈ ਔਰ ਵੇਰ ਕਾ ਤਰੱਕੀ ਕਰੇ ਔਰ ਮੈਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ ਪੰਜਾਬ ਦੇ ਕੁਝ ਦੋ ਤਿੰਨ ਪਲੇਅਰ ਜਿਹੜੇ ਨੇ ਚਾਹੇ ਹਾਕੀ ਦੇ ਹੋਣ ਚਾਹੇ ਕ੍ਰਿਕਟ ਵਾਲੇ ਹੋਣ ਉਹਨਾਂ ਨੂੰ ਬ੍ਰਾਂਡ ਮੈਸਟਰ ਲੈ ਕੇ ਆਪਾਂ ਵੇਰ ਕਾ ਜਿਹੜਾ ਉਹਨਾਂ ਤੋਂ ਥੋੜਾ ਜਿਹਾ ਮਸ਼ਹੂਰ ਕਰਾ ਕੇ ਉਹਦੀ ਪੂਰੀ ਦੁਨੀਆ 'ਚ ਦੱਸੀਏ ਕਿ ਅਸੀਂ ਅਸੀਂ ਭਾਈ ਪੰਜਾਬ ਵਾਲੇ ਅਸੀਂ ਹੁਣ ਉਹ ਚਿੱਟੇ ਵਾਲੇ ਨਹੀਂ ਹੈਗੇ ਅਸੀਂ ਹੁਣ ਆ ਚਿੱਟੇ ਵਾਲੇ ਆ ਅਸੀਂ ਚਿੱਟੇ ਦੁੱਧ ਵਾਲੇ ਆ ਅਸੀਂ ਚਿੱਟੇ ਪਨੀਰ ਵਾਲੇ ਆ ਅਸੀਂ ਚਿੱਟੇ ਘਿਓ ਵਾਲੇ ਆ ਮੱਖਣ ਵਾਲੇ ਆ ਸੋ ਇਸ ਕਰਕੇ ਤੁਹਾਨੂੰ ਬਧਾਈਆਂ ਦਿੰਨੇ ਆਂ ਔਰ ਜਿੰਨਾ ਵੀ ਬੇਰਕਾ ਲਈ ਬਜਟ ਰੱਖਣਾ ਪਊਗਾ ਕੋਈ ਹੋਰ ਲੋਡ ਪੈ ਜੇ ਕੋਈ ਕਿਸੇ ਕਿਸਮ ਦਾ ਤੁਹਾਨੂੰ ਕੋਈ ਸਲਾਹ ਕੋਈ ਸੁਜੈਸ਼ਨ ਹੋਵੇ ਸਾਨੂੰ ਦੱਸੋ ਅਸੀਂ ਜਰੂਰ ਤੁਹਾਡੇ ਜਿਹੜਾ ਸੁਜੈਸ਼ਨ ਤੇ ਗੌਰ ਕਰਕੇ ਪੰਜਾਬ ਨੂੰ ਹੋਰ ਤਰੱਕੀਆਂ ਤੇ ਲੈ ਕੇ ਜਾਵਾਂਗੇ ਦੋਨੇ ਹੱਥ ਉਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਬੋਲੇ ਸੋਨਹਾਰ ਸੋਤ ਸ੍ਰੀ ਅਕਾਲ ਬਹੁਤ ਬਹੁਤ